ਅਸੀਂ ਹਮੇਸ਼ਾ ਦੂਸਰਿਆਂ ਦੀਆਂ ਗਲਤੀਆਂ ਕਰਦੇ ਆਂ ਅਸੀਂ ਹਮੇਸ਼ਾ ਦੂਸਰਿਆਂ ਦੀਆਂ ਕਮੀਆਂ ਵੇਖਦੇ ਆਂ ਕੋਈ ਦੋ ਮਿੱਤਰ ਸਨ ਤੁਰੇ ਜਾ ਰਹੇ ਸਨ ਇੱਕ ਦਾ ਸੁਭਾਅ ਸੀ ਦੂਸਰੇ ਦੀਆਂ ਕਮੀਆਂ ਕੱਢਣਾ ਦੂਸਰੇ ਦੀਆਂ ਗਲਤੀਆਂ ਕੱਢਣੀਆਂ ਤੁਰੇ ਜਾਂਦੇ ਨੇ ਤੁਰੇ ਜਾਂਦੇ ਨੇ ਇੱਕ ਖੇਤ ਦੇ ਵਿੱਚ ਨਾ ਬੜੇ ਵੱਡੇ ਵੱਡੇ ਦਿਹਾਣੇ ਲੱਗੇ ਹੋਏ ਨੇ ਤੇ ਉਹ ਬੰਦਾ ਪਤਾ ਕੀ ਕਹਿੰਦਾ ਜਿਹਦਾ ਸੁਭਾਅ ਹੈ ਗਲਤੀਆਂ ਕੱਢਣ ਵਾਲਾ ਆਪਣੇ ਮਿੱਤਰ ਨੂੰ ਆਖਣ ਲੱਗਾ ਕਹਿੰਦਾ ਵੇਖ ਰੱਬ ਦੇ ਕੰਮ ਵੇਖੋ ਦੁਵਾਨੇ ਨੂੰ ਦਰਖਤ ਦੇ ਉੱਪਰ ਲਾਉਣਾ ਚਾਹੀਦਾ ਹੈ ਐਡਾ ਵੱਡਾ ਦੁਵਾਨਾ ਹੈ ਤੇ ਜ਼ਮੀਨ ਤੇ ਲਾਇਆ ਬੀਲ ਦੇ ਨਾਲ ਇਹਦਾ ਰੁੱਖ ਵੱਡਾ ਚਾਹੀਦਾ ਹੈ ਇਹਦਾ ਬੂਟਾ ਇਹਦਾ ਪੇੜ ਵੱਡਾ ਚਾਹੀਦਾ ਹੈ ਇਹ ਜ਼ਮੀਨ ਤੇ ਲਾਇਆ ਵੇ ਖੁਦਾਬ ਵੀ ਕਿਹੋ ਜਿਹਾ ਕੰਮ ਕਰਦਾ ਹੈ ਰੱਬ ਦੇ ਵਿੱਚ ਗਲਤੀ ਕਰਦਾ ਪਿਆ ਹੈ ਥੋੜਾ ਹੋਰ ਅਗਾਹ ਗਏ ਕੀ ਵੇਖਦੇ ਨੇ ਇੱਕ ਦਰਖਤ ਹੈ ਆਮਦਾ ਉਹਦੇ ਉੱਪਰ ਬੜੇ ਸੋਹਣੇ ਸੋਹਣੇ ਆਮ ਲੱਗੇ ਹੋਏ ਨੇ ਕਿੰਦਾ ਤੈਨੂੰ ਆਖਿਆ ਸੀ ਨਾ ਰੱਬ ਦੇ ਕੰਮ ਵੇਖ ਲੈ ਆ ਵੇਖ ਲੈ ਰੱਬ ਦੇ ਹੋਰ ਕੰਮ ਤੋਂ ਹੋਣਾ ਜਿਹੜੀ ਚੀਜ਼ ਨੂੰ ਦਰਖਤ ਦੇ ਚਾਹੀਦਾ ਹੈ ਉਹਨੂੰ ਥੱਲੇ ਜ਼ਮੀਨ ਤੇ ਲਾਇਆ ਹੋਇਆ ਹੈ ਰੀਲ ਦੇ ਨਾਲ ਜਿਹਨੂੰ ਜ਼ਮੀਨ ਤੇ ਲਾਉਣਾ ਉਹਨੂੰ ਦਸਤ ਦੇ ਉੱਪਰ ਲਾਇਆ ਹੋਇਆ ਵੇਖ ਆਮ ਥੱਲੇ ਚਾਹੀਦੇ ਨੇ ਜ਼ਮੀਨ ਦੇ ਉੱਪਰ ਛੋਟੇ ਛੋਟੇ ਨੇ ਤੇ ਦਮਾਨਾ ਉੱਪਰ ਰੁੱਖ ਦੇ ਉੱਪਰ ਚਾਹੀਦਾ ਹੈ ਵੇਖ ਰੱਬ ਦੇ ਕੰਮ ਰੱਬ ਵੀ ਕੀ ਕਰਦਾ ਹੈ ਤੇ ਤਕਾਵਤ ਹੋਈ ਸੀ ਉਹਦਾ ਮਿੱਤਰ ਆਖਣ ਲੱਗਾ ਚੱਲ ਕੋਈ ਸਮਾਂ ਆਰਾਮ ਕਰ ਲਈਏ ਤੂੰ ਤਾਂ ਹਰ ਵੇਲੇ ਗਲਤੀਆਂ ਕਰਦਾ ਰਹਿਣਾ ਕਮੀਆਂ ਕਰਦਾ ਰਹਿਣਾ ਅੱਗੇ ਤਾਂ ਤੂੰ ਬੰਦੇ ਦੇ ਵਿੱਚ ਕਮੀਆਂ ਕਰਦਾ ਸਾਂ ਹੁਣ ਲੱਭੋ ਜੀ ਕਮੀਆਂ ਕਰਨੀ ਸ਼ੁਰੂ ਕਰਤੀਆਂ ਆਂ ਕੋਈ ਸਮਾਂ ਆਰਾਮ ਕਰ ਲਈਏ ਉਹ ਲੰਮੇ ਪਿਆ ਜਾਂਦਾ ਹੈ ਹਵਾ ਵਗਦੀ ਹੈ ਇਹਨਾਂ ਨੂੰ ਕੀ ਹੁੰਦਾ ਇੱਕ ਅੰਮਟਾਂ ਤੋਂ ਟੁੱਟ ਕੇ ਨਾ ਉਹਦੇ ਨੱਕ ਤੇ ਵੱਜਦਾ ਹੈ ਜੋ ਕਮੀਆਂ ਕਰਦਾ ਹੈ ਜਦੋਂ ਅੰਮਟ ਟੁੱਟ ਕੇ ਉਹਦੇ ਨੱਕ ਤੇ ਵੱਜਾ ਗੁਰਮਖੋ ਉਹ ਵੀ ਹੁਸ਼ ਹੋ ਗਿਆ ਮਿੱਤ ਨੇ ਜਲਦੀ ਦੇ ਪਾਣੀ ਇਹ ਅੰਦਾਜ਼ ਪਾਣੀ ਛੱਟੇ ਮਾਰੇ ਪਾਣੀ ਪਿਆਇਆ ਕਹਿੰਦਾ ਕੀ ਹੋ ਗਿਆ ਕਹਿੰਦਾ ਭਰਾਵਾ ਮੇਥੋਂ ਗਲਤੀ ਹੋ ਗਈ ਜੋ ਰੱਬ ਕਰਦਾ ਚੰਗਾ ਕਰਦਾ ਹੈ ਜੇ ਕਿਤੇ ਅੰਬ ਦੀ ਜਗ੍ਹਾ ਤੇ ਜ਼ਮਾਨਾ ਹੁੰਦਾ ਨਾ ਅੱਜ ਪਤਾ ਨਹੀਂ ਕੀ ਹੋ ਜਾਣਾ ਸੀ ਰੱਬ ਜੋ ਕਰਦਾ ਚੰਗਾ ਹੀ ਕਰਦਾ ਹੈ ਮੈਂ ਤਾਂ ਅਵੇ ਰੱਬ ਤੇ ਗਲਤੀਆਂ ਕਦੇ ਸ਼ੁਰੂ ਕਰ ਦਿੱਤੀਆਂ ਸਨ ਗੁਰਮਖੋ ਜੇ ਦਿਨ ਸਾਨੂੰ ਸਮਝ ਆ ਗਈ ਨਾ ਸਾਰੇ ਚੰਗੇ ਨੇ ਜੇ ਦਿਨ ਸਾਨੂੰ ਆਪਣੀਆਂ ਗਲਤੀਆਂ ਆਪਣੀਆਂ ਕਮੀਆਂ ਵੇਖਣ ਆ ਗਈਆਂ ਨਾ ਇਹ ਪਰਮੇਸ਼ਰ ਦੀ ਵੀ ਕਿਰਪਾ ਹੋ ਜਾਂਦੀ ਹੈ ਭਗਤ ਕਬੀਰ ਜੀ ਕਹਿੰਦੇ ਕਬੀਰ ਸਭ ਤੇ ਹਮ ਬੁਰੇ ਕਬੀਰ ਸਭ ਤੇ ਹਮ ਬੁਰੇ ਹਮ ਤਜ ਭਲੋ ਸਬ ਕੋਏ ਹਮ ਤਜ ਭਲੋ ਸਬ ਕੋਏ ਸਤਗੁਰੂ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਸਾਨੂੰ ਆਪਣੀਆਂ ਕਮੀਆਂ ਵੇਖਣੀਆਂ ਆ ਜਾਂ ਨਾ ਅਸੀਂ ਦੂਸਰੇ ਦੀਆਂ ਕਮੀਆਂ ਨਾ ਵੇਖੀ